ਕਿਹੜੀਆਂ ਸਮੱਸਿਆਵਾਂ ਨੂੰ ਲੈ ਕੇ ਤੁਸੀਂ ਅੱਜ ਗੇਟ ਰੈਲੀ ਕੱਢੀ? ਤੁਹਾਡੀਆਂ ਮੁੱਕ ਕਿਉਂ ਨਹੀਂ ਰਹੀਆਂ ਸਮੱਸਿਆਵਾਂ? ਉਹ ਵੀ ਦੇਖੋ ਭਰ ਕੇ ਤੁਸੀਂ ਨਿਕਲ ਰਹੀ ਹੈ, ਸਵਾਰੀਆਂ ਤਾਕੀਆਂ ਦੇ ਵਿੱਚ ਲਟਕੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਬੱਸ ਤੁੰਨੀ ਪਈ ਹੈ।
ਇੱਕ ਬੱਸ ਦੇ ਵਿੱਚ ਸੌ ਸੌ ਸਵਾਰੀ ਹੋ ਗਈ, ਇੱਕ ਸੌ ਦਸ ਦਸ ਸਵਾਰੀ ਹੋ ਗਈ, ਤਾਂ ਉਹਨੂੰ ਕਿੱਥੇ ਲਾਈਏ, ਕਿੱਥੇ ਚਾੜੀਏ? ਕਦੇ ਕਿਸੇ ਦਾ ਪੈਰ ਦੱਬਿਆ ਗਿਆ, ਕਿਸੇ ਦਾ ਬੱਚਾ ਕੁੱਟਿਆ ਗਿਆ, ਉਹ ਚੀਜ਼ ਦੇ ਵਿੱਚ ਹੀ ਨਵਾਂ ਨੁਕਸਾਨ ਉਹਨਾਂ ਦਾ ਆਪਸੀ ਹੁੰਦਾ।
ਕਲਪੇ ਹੋਏ ਲੋਕ ਗੁੱਸਾ ਪੇ conductor ਤੇ ਲਾ ਦਿੰਦੇ।
ਬਿਲਕੁਲ ਜੀ, ਬਿਲਕੁਲ।
ਸੱਤਾ 'ਚ ਆਉਣ ਤੋਂ ਪਹਿਲਾਂ ਇਹ ਕਹਿੰਦੇ ਸੀ ਅਸੀਂ ਜਿੰਨਾ ਰੋਡਵੇਜ਼ ਦਾ ਕੱਚਾ ਕੰਮ ਆ ਉਹਨੂੰ ਸਾਰੇ ਨੂੰ ਰੈਗੂਲਰ ਕੀਤਾ ਜਾਊਗਾ, ਤਾਂ ਅਸੀਂ ਘੱਟ ਤੋਂ ਘੱਟ ਦਸ ਹਜ਼ਾਰ ਬੱਸ ਨਵੀਂ ਪਾਵਾਂਗੇ। ਨਵੀਂ ਪਾਉਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ, ਉਹ ਤਿੰਨ ਸੌ ਬੱਸ ਕੰਡਮ ਹੋਣ ਜਾ ਰਹੀ ਹੈ। ਕੱਲੇ ਕੱਲੇ ਡਿਪੂ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਬੱਸਾਂ ਕੰਡਮ ਹੋਣ ਜਾ ਰਹੀਆਂ। ਔਰ ਜਿੱਦਣ ਬੱਸਾਂ ਕੰਡਮ ਹੋ ਗਈਆਂ, ਤਕਰੀਬਨ ਜਿਹੜੇ ropar ਦੇ ਲੋਕਲ ਰੂਟ ਨੇ ਤਕਰੀਬਨ ਸਾਰੇ ਬੰਦ ਹੋ ਜਾਣਗੇ।
ropar 'ਚ ਇਹ ਹਾਲ ਹੈ ਕਿ ਸਾਰੇ ਪੰਜਾਬ ਦਾ ਹੈ?
ਪੂਰੇ ਪੰਜਾਬ ਦੇ ਵਿੱਚ ਇਹ ਬੱਸਾਂ ਬੰਦ ਹੋ ਜਾਣਗੀਆਂ। ਅਸੀਂ ਖੁਦ ਮਿਹਨਤ ਕਰ ਰਹੇ ਹਾਂ। ਸੌ ਪਲੱਸ ਸਵਾਰੀ ਕਹਿਣਾ ਸੌਖਾ ਹੈ, ਬੀਬੀਆਂ ਫ੍ਰੀ ਕਰੀਆਂ, ਉਹ driver ਕੰਡਕਟਰਾਂ ਨਹੀਂ ਕਰੀਆਂ।
ਸੌ ਪਲੱਸ ਤਾਂ ਬਾਈ ਸਵਾਰੀ ਆਉਣੀ ਓ ਨਹੀਂ ਬੱਸ 'ਚ, ਬਵੰਜਾ ਤਾਂ ਸੀਟਰ ਆ।
ਇੱਕ ਸੌ ਤੀਹ ਤੀਹ ਸਵਾਰੀਆਂ ਵੀ ਅਸੀਂ ਲਾ ਰਹੇ ਨੇ ਜੇ।
ਇਲੀਗਲ।
ਹਾਂਜੀ, ਇੱਕ ਸੌ ਤੀਹ ਤੀਹ ਸਵਾਰੀਆਂ ਵੀ ਅਸੀਂ ਬੱਸਾਂ ਦੇ ਵਿੱਚੋਂ ਲਾ ਰਹੇ ਨੇ।
ਅਠਾਰਾਂ ਸਾਲ ਤੁਸੀਂ ਕਹਿੰਦੇ ਤੁਹਾਨੂੰ ਹੋ ਗਏ, ਅਠਾਰਾਂ ਸਾਲਾਂ 'ਚ ਤਾਂ ਬਾਈ ਕਹਿੰਦੇ ਸਿਆਣੇ ਰੂੜੀ ਦੀ ਵੀ ਸੁਣੀ ਜਾਂਦੀ ਆ।
ਮੈਂ ਕਹਿੰਦਾ ਜੀ ਉਮਾ ਦੇਵੀ ਦੀ ਜੱਜਮੈਂਟ ਕਹੀ ਜਾਂਦੇ ਵੀ ਦਸ ਸਾਲ ਬਾਅਦ ਰੈਗੂਲਰ ਕੀਤਾ ਜਾਊਗਾ, ਅਸੀਂ ਕਹਿੰਦੇ ਦਸ ਸਾਲੇ ਕਰ ਦੋ, ਪਰ ਇਹ ਅਠਾਰਾਂ ਸਾਲ ਹੋ ਗਏ ਕਿਸੇ ਨੇ ਨਹੀਂ ਸੁਣੀ। ਲਫਾਫਾ ਉਹੀਓ ਹੈ, ਜਿਹੜੀ ਵਿੱਚ ਮੂੰਗਫਲੀ ਹੈ ਉਹ ਬਦਲ ਜਾਂਦੀ ਹੈ, ਸਰਕਾਰਾਂ ਦੀਆਂ ਪੱਗਾਂ ਬਦਲਦੀਆਂ, ਜਿਹੜਾ ਅੰਦਰ ਦਾ ਮਨ ਹੈ ਸਰਕਾਰਾਂ ਦਾ ਉਹੀ ਹੈ। ਸਰਕਾਰ ਕਿਲੋਮੀਟਰ ਸਕੀਮ ਬੱਸਾਂ ਲੈ ਕੇ ਆ ਰਹੀ ਹੈ। ਕਿਲੋਮੀਟਰ ਦਾ ਕੁਹਾੜਾ ਇਹੋ ਜਿਹਾ ਹੈ, ਇੱਕ ਬੱਸ ਨਵੀਂ ਤੀਹ ਪੈਂਤੀ ਲੱਖ ਚ ਤਿਆਰ ਹੁੰਦੀ ਹੈ ਜੋ ਸਰਕਾਰ ਦੀ ਬੱਸ ਹੈ, ਔਰ ਇੱਕ ਕਿਲੋਮੀਟਰ ਸਕੀਮ ਦਾ ਮਾਲਕ ਇੱਕ ਬੱਸ ਪਾਉਣ ਦਾ ਮਹਿਕਮੇ ਦੇ ਵਿੱਚ ਸੱਤ ਸਾਲ ਦਾ ਐਗਰੀਮੈਂਟ ਹੁੰਦਾ, ਸੱਤਾਂ ਸਾਲਾਂ ਦੇ ਵਿੱਚ ਉਹ ਆਪਦੀ ਬੱਸ ਵੀ ਲੈ ਜਾਂਦਾ, ਉਸ ਤੋਂ ਬਾਅਦ ਦੋ ਢਾਈ ਕਰੋੜ ਰੁਪਈਆ ਵੀ ਆਪਦੇ ਖਾਤੇ 'ਚ ਪਵਾ ਜਾਂਦਾ। ਡੀਜ਼ਲ ਵੀ ਸਰਕਾਰ ਦਾ, ਟਿਕਟਾਂ ਵੀ ਸਰਕਾਰ ਦੀਆਂ, ਕਨੈਕਟਰ ਵੀ ਸਰਕਾਰ ਦਾ, ਬੱਸ ਮਾਲਕ ਦੀ ਹੈ।
ਬੱਸ ਕਿਹਦੀ ਫਿਰ?
ਉਹਨੂੰ ਜਿਹੜੀ ਕੇ ਪੀ ਐਲ ਵੀ ਹੈ, ਡੀਜ਼ਲ ਪੈਂਦਾ, ਅਸੀਂ ਪੰਜ ਪਲੱਸ ਕੇ ਪੀ ਐਲ ਦਿੰਦੇ ਆ, ਉਹਨੂੰ ਸਾਢੇ ਚਾਰ ਦੀ ਨਾਲ ਤੇਲ ਦਿੱਤਾ ਜਾ ਰਿਹਾ। ਸਾਨੂੰ ਤਾਂ ਸਮਝ ਨਹੀਂ ਲੱਗ ਰਹੀ।
ਤੇਲ ਸਰਕਾਰ ਨੇ ਦੇਣਾ ਹੈ।
ਤੇਲ ਵੀ ਸਰਕਾਰ ਦਾ, ਟਿਕਟ ਵੀ ਸਰਕਾਰ ਦੀ, ਕਨੈਕਟਰ ਵੀ ਸਰਕਾਰ ਦਾ, ਰੂਟ ਵੀ ਸਰਕਾਰ ਦਾ। ਉਹ ਇਹਨਾਂ ਦੇ ਜਿਹੜੇ ਸਾਡੇ ਹੈੱਡ ਆਫਿਸ ਦੇ ਵਿੱਚ ਹੈ ਜਾਂ ਸਰਕਾਰ ਦੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਦੀਆਂ ਬੱਸਾਂ ਪੈਣੀਆਂ।
ਤੇ ਬਾਈ ਹੁਣ ਜੇ ਨਹੀਂ ਇਹ ਕਿਲੋਮੀਟਰ ਸਕੀਮ ਰੁਕਦੀ ਫੇਰ ਅੱਗੇ ਕੀ ਹੋਊਗਾ?
ਅਗਰ ਕੱਲ੍ਹ ਨੂੰ ਇਹ ਟੈਂਡਰ ਲੱਗਿਆ ਤਾਂ ਤੁਰੰਤ ਬੱਸਾਂ ਬੰਦ ਹੋ ਜਾਣਗੀਆਂ ਔਰ ਤਿੱਖਾ ਸੰਘਰਸ਼ ਕੀਤਾ ਜਾਊਗਾ।
ਰੱਖੜੀ ਬੰਨਣ ਫਿਰ ਤੇਲ ਫੂਕ ਕੇ ਜਾਣਾ ਪਊਗਾ ਲੋਕਾਂ ਨੂੰ।
ਪੰਜਾਬ ਦੇ ਵਿੱਚ ਭਾਵੇਂ ਸਰਕਾਰਾਂ ਬਦਲੀ ਜਾਂਦੀਆਂ, ਪਰ ਰੋਡਵੇਜ਼ ਦੇ ਕਾਮਿਆਂ ਦੀਆਂ ਵੀ ਸਮੱਸਿਆਵਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦੀਆਂ। ਹਰੇਕ ਵਾਰ ਸਰਕਾਰ ਆਉਂਦੀ ਹੈ ਤੇ ਇਹਨਾਂ ਦੀ ਆਸ ਬੱਝਦੀ ਹੈ, ਪਰ ਅੱਜ ਫਿਰ ਗੇਟ ਰੈਲੀ ਕੱਢੀ ਗਈ। ਕਿਹੜੀਆਂ ਮੰਗਾਂ, ਕਿਹੜੀਆਂ ਗੱਲਾਂ ਨੂੰ ਲੈ ਕੇ ਫਿਰ ਅੱਜ ਇਹ ਪ੍ਰੋਟੈਸਟ ਕੀਤਾ ਗਿਆ, ਪੁੱਛਦੇ ਹਾਂ। ਸਾਡੇ ਨਾਲ ropar ਤੋਂ ਪੰਜਾਬ ਰੋਡਵੇਜ਼ ਤੋਂ ਜਿਹੜੇ ਪ੍ਰਧਾਨ ਸਾਹਿਬ ਹੈ ਮੁਲਾਜ਼ਮਾਂ ਦੇ, ਤੇ ਗੱਲਬਾਤ ਕਰਦੇ ਆ। ਬਾਈ ਜੀ, ਕਿਹੜੀਆਂ ਸਮੱਸਿਆਵਾਂ ਨੂੰ ਲੈ ਕੇ ਤੁਸੀਂ ਅੱਜ ਗੇਟ ਰੈਲੀ ਕੱਢੀ? ਤੁਹਾਡੀਆਂ ਮੁੱਕ ਕਿਉਂ ਨਹੀਂ ਰਹੀਆਂ ਸਮੱਸਿਆਵਾਂ? ਸਰਕਾਰਾਂ ਹਮੇਸ਼ਾ ਕਹਿੰਦੀਆਂ ਵੀ ਅਸੀਂ ਤਾਂ ਖੁਸ਼ਹਾਲ ਕਰ ਦੇਣੇ ਸਾਰੇ, ਤੇ ਪਰ ਤੁਹਾਡੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਖੜੀਆਂ ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਸਾਨੂੰ ਬਹੁਤ ਲੰਮੇ ਸਮੇਂ ਤੋਂ ਇਹ ਲੜਾਈਆਂ ਲੜਦਿਆਂ ਨੂੰ ਹੋ ਗਏ। ਇਹ ਸਰਕਾਰਾਂ, ਚਾਹੇ ਅਕਾਲੀਆਂ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਚਾਹੇ ਹੁਣ ਆਪਣੀ ਹੱਥੀਂ ਚੁਣੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਸੱਤਾ 'ਚ ਆਉਣ ਤੋਂ ਪਹਿਲਾਂ ਇਹ ਕਹਿੰਦੇ ਸੀ ਅਸੀਂ ਜਿੰਨਾ ਰੋਡਵੇਜ਼ ਦਾ ਕੱਚਾ ਕੰਮ ਆ ਉਹਨੂੰ ਸਾਰੇ ਨੂੰ ਰੈਗੂਲਰ ਕੀਤਾ ਜਾਊਗਾ। ਔਰ ਛੋਟੀਆਂ-ਛੋਟੀਆਂ ਜਿਹੜੀਆਂ ਮੰਗਾਂ ਨੇ ਔਰ ਜਿਹੜੀ ਪਬਲਿਕ ਦੀ ਮੰਗ ਹੈ, ਪਬਲਿਕ ਦੀ ਮੰਗ ਹੈ ਵੀ ਨਵੀਂ ਬੱਸ, ਜੇ ਅਸੀਂ ਸਫ਼ਰ ਸਹੂਲਤ ਫ੍ਰੀ ਕੀਤਾ ਤਾਂ ਅਸੀਂ ਘੱਟ ਤੋਂ ਘੱਟ ਦਸ ਹਜ਼ਾਰ ਬੱਸ ਨਵੀਂ ਪਾਵਾਂਗੇ। ਔਰ ਨਵੀਂ ਪਾਉਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ, ਔਰ ਜਿਹੜੀਆਂ ਲੰਮੇ ਸਮੇਂ ਤੋਂ ਬੱਸਾਂ ਚੱਲਦੀਆਂ ਆ ਰਹੀਆਂ ਉਹ ਤਿੰਨ ਸੌ ਬੱਸ ਕੰਡਮ ਹੋਣ ਜਾ ਰਹੀ ਹੈ। ਕੱਲੇ ਕੱਲੇ ਡਿਪੂ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਬੱਸਾਂ ਕੰਡਮ ਹੋਣ ਜਾ ਰਹੀਆਂ। ਔਰ ਜਿੱਦਣ ਬੱਸਾਂ ਕੰਡਮ ਹੋ ਗਈਆਂ, ਤਕਰੀਬਨ ਜਿਹੜੇ ropar ਦੇ ਲੋਕਲ ਰੂਟ ਨੇ ਤਕਰੀਬਨ ਸਾਰੇ ਬੰਦ ਹੋ ਜਾਣਗੇ। ਔਰ ਪਬਲਿਕ ਨੂੰ ਸਹੂਲਤ ਇੱਕ ਪਾਸੇ ਤਾਂ ਦੇਣੀ ਸੀ, ਕਿੱਥੇ ਪਬਲਿਕ ਦੀ ਸਹੂਲਤ ਬੰਦ ਹੋ ਜਾਊਗੀ।
ਇਹ ropar 'ਚ ਇਹ ਹਾਲ ਹੈ ਕਿ ਸਾਰੇ ਪੰਜਾਬ ਦਾ ਹੈ?
ਪੂਰੇ ਪੰਜਾਬ ਦੇ ਵਿੱਚ ਇਹ ਬੱਸਾਂ ਬੰਦ ਹੋ ਜਾਣਗੀਆਂ। ਸਰਕਾਰ ਨੂੰ ਅਸੀਂ ਇੱਕੋ ਹੀ ਲੜਾਈ ਲੜਦੇ ਆ ਰਹੇ ਹਾਂ, ਸਾਡੀ ਅਠਾਰਾਂ ਸਾਲ ਹੋ ਗਏ ਸਾਨੂੰ ਲੜਾਈ ਲੜਦਿਆਂ ਨੂੰ, ਵੀ ਜਿਹੜਾ ਰੋਡਵੇਜ਼ ਦੇ ਵਿੱਚ ਕੱਚਾ ਕੰਮ ਆ, ਜਿਹੜਾ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜਿਹੜਾ ਤਿੰਨ ਸੌ ਪੈਂਹਠ ਦਿਨ ਦਾਰਾ ਚੱਲਦਾ ਹੈ ਉੱਥੇ ਕੱਚਾ ਕਾਮਾ ਨਹੀਂ ਰੱਖਣਾ ਚਾਹੀਦਾ, ਪੱਕਾ ਕਾਮਾ ਹੋਏ। ਉਸ ਪੱਕੇ ਕਾਮੇ ਨੂੰ ਆਪਣੇ ਕੰਮ ਨਾਲ ਆਪ ਸਿਰਦਰਦੀ ਰਹੂਗੀ ਔਰ ਉਹ ਕੰਮ ਕਰਨੇ ਤੇ ਕੋਈ ਵੀ ਗਲਤ ਕੰਮ ਕਰਨੇ ਤੇ ਡਰੂਗਾ। ਔਰ ਸਰਕਾਰਾਂ ਤੁਸੀਂ ਇਹ ਦੇਖ ਲਓ ਵੀ ਆਹ ਨਵੀਆਂ ਭਰਤੀਆਂ ਕਰ ਰਹੇ, ਇੱਕ ਪਾਸਾ ਠੇਕੇਦਾਰ ਦਾ ਟੈਂਡਰ ਕੋਈ ਨਹੀਂ ਹੈ ਰੋਡ ਵਿੱਚ, ਔਰ ਫੇਰ ਵੀ ਭਰਤੀਆਂ ਕਰ ਰਹੀ ਹੈ ਸਰਕਾਰ।
ਅਠਾਰਾਂ ਸਾਲ ਤੁਸੀਂ ਕਹਿੰਦੇ ਤੁਹਾਨੂੰ ਹੋ ਗਏ, ਅਠਾਰਾਂ ਸਾਲਾਂ 'ਚ ਤਾਂ ਬਾਈ ਕਹਿੰਦੇ ਸਿਆਣੇ ਰੂੜੀ ਦੀ ਵੀ ਸੁਣੀ ਜਾਂਦੀ ਆ।
ਮੈਂ ਕਹਿੰਦਾ ਜੀ ਉਮਾ ਦੇਵੀ ਦੀ ਜੱਜਮੈਂਟ ਕਹੀ ਜਾਂਦੇ ਵੀ ਦਸ ਸਾਲ ਬਾਅਦ ਰੈਗੂਲਰ ਕੀਤਾ ਜਾਊਗਾ, ਅਸੀਂ ਕਹਿੰਦੇ ਦਸ ਸਾਲੇ ਕਰ ਦੋ, ਪਰ ਇਹ ਅਠਾਰਾਂ ਸਾਲ ਹੋ ਗਏ ਕਿਸੇ ਨੇ ਨਹੀਂ ਸੁਣੀ। ਲਫਾਫਾ ਉਹੀਓ ਹੈ, ਜਿਹੜੀ ਵਿੱਚ ਮੂੰਗਫਲੀ ਹੈ ਉਹ ਬਦਲ ਜਾਂਦੀ ਹੈ, ਸਰਕਾਰਾਂ ਦੀਆਂ ਪੱਗਾਂ ਬਦਲਦੀਆਂ, ਜਿਹੜਾ ਅੰਦਰ ਦਾ ਮਨ ਹੈ ਸਰਕਾਰਾਂ ਦਾ ਉਹੀ ਹੈ। ਸਰਕਾਰਾਂ ਦੀ ਮਨਸ਼ਾ ਨਹੀਂ ਹੈ। ਪੰਜਾਬ ਨੂੰ ਭਗਵੰਤ ਮਾਨ ਜੀ ਸਰਕਾਰ ਕਹਿ ਰਹੀ ਸੀ ਵੀ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ, ਮੈਂ ਕਹਿੰਦਾ ਪੰਜਾਬ ਤਾਂ ਨਸ਼ਿਆਂ ਨੇ ਖਾ ਲਿਆ।
ਨਹੀਂ, ਤੁਹਾਡੀਆਂ ਬੱਸਾਂ ਜਿਹੜੀਆਂ ਹੁਣ ਬਾਈ driver ਤਾਂ ਬੱਸ ਨੂੰ ਬੜੀ ਸਜਾ ਕੇ ਰੱਖਦਾ, ਸੰਭਾਲ ਕੇ ਰੱਖਦਾ, ਕੱਪੜਾ ਮਾਰੀ ਜਾਂਦਾ, ਰਿੰਮੇ ਚਮਕਾਈ ਜਾਂਦਾ, ਫਿਰ ਤੁਹਾਡੀ ਹਾਲਤ ਠੀਕ ਨਹੀਂ ਬੱਸਾਂ ਦੀ, ਚਮਕਦੀਆਂ ਨਹੀਂ ਹੁਣੇ?
ਬਿਲਕੁਲ ਨਹੀਂ ਜੀ, driver ਆਪਣੇ ਪੱਲੇ ਤੇ ਪੈਸਾ ਲਾ ਰਿਹਾ, ਸਰਕਾਰ ਕੋਲ ਇਸ ਟਾਈਮ ਸਪੇਅਰ ਪਾਰਟ ਵੀ ਹੈ ਨਹੀਂ ਬੱਸਾਂ ਨੂੰ ਚਲਾਉਣ ਦਾ ਵੀ ਬੱਸਾਂ ਕਿਵੇਂ ਚਲਾਈਆਂ ਜਾਣ।
ਅਸੀਂ ਸਰਕਾਰ ਕਿਲੋਮੀਟਰ ਸਕੀਮ ਬੱਸਾਂ ਲੈ ਕੇ ਆ ਰਹੀ ਹੈ। ਕਿਲੋਮੀਟਰ ਦਾ ਕੁਹਾੜਾ ਇਹੋ ਜਿਹਾ ਹੈ, ਇੱਕ ਬੱਸ ਨਵੀਂ ਤੀਹ ਪੈਂਤੀ ਲੱਖ ਚ ਤਿਆਰ ਹੁੰਦੀ ਹੈ ਜੋ ਸਰਕਾਰ ਦੀ ਬੱਸ ਹੈ, ਔਰ ਇੱਕ ਕਿਲੋਮੀਟਰ ਸਕੀਮ ਦਾ ਮਾਲਕ ਇੱਕ ਬੱਸ ਪਾਉਣ ਦਾ ਮਹਿਕਮੇ ਦੇ ਵਿੱਚ ਸੱਤ ਸਾਲ ਦਾ ਐਗਰੀਮੈਂਟ ਹੁੰਦਾ, ਸੱਤਾਂ ਸਾਲਾਂ ਦੇ ਵਿੱਚ ਉਹ ਆਪ ਦੀ ਬੱਸ ਵੀ ਲੈ ਜਾਂਦਾ, ਉਸ ਤੋਂ ਬਾਅਦ ਦੋ ਢਾਈ ਕਰੋੜ ਰੁਪਈਆ ਵੀ ਆਪਦੇ ਖਾਤੇ 'ਚ ਪਵਾ ਜਾਂਦਾ। ਡੀਜ਼ਲ ਵੀ ਸਰਕਾਰ ਦਾ, ਟਿਕਟਾਂ ਵੀ ਸਰਕਾਰ ਦੀਆਂ, conductor ਵੀ ਸਰਕਾਰ ਦਾ, ਬੱਸ ਮਾਲਕ ਦੀ ਹੈ।
ਬੱਸ ਕਿਹਦੀ ਫਿਰ?
ਔਰ ਲਾਸਟ ਦੇ ਵਿੱਚ ਉਹ ਬੱਸ ਸੱਤਾਂ ਸਾਲਾਂ ਦੇ ਵਿੱਚ ਬੱਸ ਦਾ ਕਿਆ ਵਿਗੜਦਾ। ਸਾਡੇ ਕੋਲ ਪੰਦਰਾਂ ਪੰਦਰਾਂ ਸਾਲ ਹੋ ਗਏ ਬੱਸਾਂ ਚੱਲਦੀਆਂ ਨੂੰ, ਬਿਲਕੁਲ ਠੀਕ ਠਾਕ ਨੇ।
ਜਿਹੜੀਆਂ ਸਰਕਾਰ ਦੀਆਂ ਬੱਸਾਂ ਤੁਸੀਂ ਕਹਿੰਦੇ ਵੀ ਕੰਡਮ ਹੋ ਗਈਆਂ, ਨਾਲੇ ਕਹਿੰਦੇ ਕਿ ਕੰਡਮ ਹੋਣ ਵਾਲੀਆਂ ਹਲੇ।
ਕੰਡਮ ਹੋਣ ਵਾਲੀਆਂ ਗਿਆਰ੍ਹਵੇਂ ਮਹੀਨੇ ਤੱਕ ਤਕਰੀਬਨ ਇਹ ਵੀਹ ਪੱਚੀ ਬੱਸਾਂ ਮੇਰੇ ਡੀਪੂ ਦੀਆਂ ropar ਦੀਆਂ ਖੜ ਜਾਣੀਆਂ। ਪੂਰੇ ਪੰਜਾਬ ਚੋਂ ਸਾਢੇ ਤਿੰਨ ਸੌ ਬੱਸ ਖੜੂਗੀ ਤੇ ਸਾਢੇ ਤਿੰਨ ਸੌ ਬੱਸ ਖੜਨ ਨਾਲੋਂ ਉਹਦਾ ਕਿੰਨਾ ਨੁਕਸਾਨ ਹੋਊਗਾ। ਸਰਕਾਰ ਨਵੀਂ ਬੱਸ ਕੋਈ ਵੀ ਨਹੀਂ ਪਾ ਰਹੀ ਹੈ। ਇਸ ਕਰਕੇ ਅਸੀਂ ਅੱਜ ਦੀ ਜਿਹੜੀ ਗੇਟ ਰੈਲੀ ਕੀਤੀ ਸੀ, ਅੱਠ ਤਰੀਕ ਦੀ ਜਿਹੜੀ ਇਹ ਟੈਂਡਰ ਖੋਲ ਰਹੇ ਆ ਕਿਲੋਮੀਟਰ ਸਕੀਮ ਦਾ, ਅਸੀਂ ਵਿਰੋਧ ਕਰਦੇ ਹਾਂ ਕਿਲੋਮੀਟਰ ਸਕੀਮ ਦਾ।
ਬਾਈ ਤੁਸੀਂ ਆਪਣੀਆਂ ਕਦੇ ਨਹੀਂ ਪਾ ਲੈਂਦੇ ਬੱਸਾਂ ਫਿਰ? ਜੇ ਤੁਸੀਂ ਆਪਣੀਆਂ ਪਾ ਲਓ, ਜੇ ਡੇਢ ਡੇਢ ਕਰੋੜ ਤੁਹਾਨੂੰ ਤੁਹਾਨੂੰ ਜੇ ਮਿਲ ਜਾਵੇ ਫਿਰ ਕੋਈ ਮੁਨਾਫੇ ਦਾ ਸੌਦਾ ਨਹੀਂ? ਸਰਕਾਰ ਤਾਂ ਕਹੋ ਵੀ ਅਸੀਂ ਲੋਕਾਂ ਦਾ ਫਾਇਦਾ ਕਰਨਾ ਹੈ।
ਦੇਖੋ, ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਆਪਣੀ ਡੀਐਸਟੀ ਪੰਜਾਬ ਨੂੰ ਇਹੀ ਅਪੀਲ ਕਰ ਰਹੇ ਹਾਂ ਵੀ ਆਪਣੀਆਂ ਬੱਸਾਂ ਦਸ ਹਜ਼ਾਰ ਨਵੀਆਂ ਪਾਓ। ਜਿਹੜਾ ਤੁਹਾਡਾ ਕੱਚਾ ਕੰਮ ਹੈ ਉਹ ਕੱਲੀ ਕੱਲੀ ਬੱਸ ਫ੍ਰੀ ਕਰਦਾ ਆ ਰਿਹਾ। ਸਾਨੂੰ ਪੰਦਰਾਂ ਅਠਾਰਾਂ ਸਾਲ ਤੋਂ ਅਸੀਂ ਜਿਹੜੀਆਂ ਕਰਜ਼ਾ ਮੁਕਤ ਬੱਸਾਂ ਅਸੀਂ ਕਰਦੇ ਹਾਂ, ਪਰ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ। ਅੱਜ ਤੁਸੀਂ ਹੋਰ ਵੀ ਦੇਖ ਲਓ, ਰੱਖੜੀ ਦਾ ਤਿਉਹਾਰ ਸਿਰ ਤੇ ਹੈ, ਸਰਕਾਰ ਨੇ ਹਜੇ ਤੱਕ ਸਾਡੇ ਖਾਤਿਆਂ 'ਚ ਤਨਖਾਹ ਨਹੀਂ ਪਾਈ। ਔਰ ਇੱਕ ਪਾਸੇ ਕਹਿ ਰਿਹਾ ਰੋਡਵੇਜ ਘਾਟੇ 'ਚ ਹੈ, ਘਾਟੇ 'ਚ ਹੈ, ਪਰ ਮੈਂ ਕਹਿੰਦਾ ਕਿਸੇ ਵੀ ਬੱਸ ਦੇ ਵਿੱਚ ਦੇਖ ਲਿਓ ਸੌ ਸੌ ਸਵਾਰੀ ਹੈ। ਕਿਵੇਂ ਅਸੀਂ ਘਾਟੇ ਦੇ ਵਿੱਚ ਕਹਿ ਦਈਏ? ਅਸੀਂ ਖੁਦ ਮਿਹਨਤ ਕਰ ਰਹੇ ਹਾਂ, ਸੌ ਪਲੱਸ ਸਵਾਰੀ ਕਹਿਣਾ ਸੌਖਾ ਹੈ। ਬੀਬੀਆਂ ਫ੍ਰੀ ਕਰੀਆਂ, ਉਹ driver ਕੰਡਕਟਰਾਂ ਨਹੀਂ ਕਰੀਆਂ।
ਸੌ ਪਲੱਸ ਤਾਂ ਬਾਈ ਸਵਾਰੀ ਆਉਣੀ ਓ ਨਹੀਂ ਬੱਸ 'ਚ, ਬਵੰਜਾ ਤਾਂ ਸੀਟਰ ਆ।
ਇੱਕ ਸੌ ਤੀਹ ਤੀਹ ਸਵਾਰੀਆਂ ਵੀ ਅਸੀਂ ਲਾ ਰਹੇ ਨੇ ਜੇ ਅਸੀਂ, ਹਾਂਜੀ, ਇੱਕ ਸੌ ਤੀਹ ਤੀਹ ਸਵਾਰੀਆਂ ਵੀ ਅਸੀਂ ਬੱਸਾਂ ਦੇ ਵਿੱਚੋਂ ਲਾ ਰਹੇ ਨੇ।
ਇਲੀਗਲ
ਜੇ ਕਿਸੇ ਬੱਸ ਦੇ ਵਿੱਚ ਪੰਜਾਹ ਜਾਂ ਸੱਠ ਸਵਾਰੀਆਂ ਨਾ, ਜੇ ਅਗਰ ਇੰਸਪੈਕਟਰ ਗੱਡੀ ਚੈੱਕ ਕਰਦਾ, ਰੋਕਦਾ, ਤਾਂ ਉਹਨੂੰ conductor driver ਦੀ ਰਿਪੋਰਟ ਕਰਨ ਤੱਕ ਜਾਂਦਾ ਵੀ ਅੱਡਾ ਕਿਉਂ ਨਹੀਂ ਕਰਿਆ। ਔਰ ਉਹ driver conductor ਇਹ ਕਹਿੰਦੇ ਆ ਵੀ ਸਾਡੇ ਕੋਲ ਸੱਠ ਜਾਂ ਸੱਤਰ ਸਵਾਰੀਆਂ, ਉਹ ਕਹਿੰਦਾ ਤਾਂ ਕੀ ਹੋ ਗਿਆ, ਹੋਰ ਚੜਾਓ ਇਹਨਾਂ ਦੇ ਵਿੱਚ। ਇਹੋ ਜਿਹੇ ਹਾਲ ਹੋ ਗਏ ਨੇ ਰੋਡਵੇਜ਼ ਦੇ। ਰੋਡਵੇਜ਼ ਇੱਕ ਖੜਨ ਕਿਨਾਰੇ ਲਿਆਂਦੀ ਹੋਈ ਹੈ, ਔਰ ਜੇ ਰੋਡਵੇਜ਼ ਦੇ ਵਿੱਚ ਕੱਚਾ ਕੰਮ ਆ, ਮਿਹਨਤ ਕਰਨੇ ਨਾਲ ਨਾ ਹੁੰਦਾ ਤਾਂ ਹੁਣ ਤੱਕ ਸ਼ਾਇਦ ਰੋਡਵੇਜ਼ ਇਹ ਖੜ ਜਾਂਦੀ। ਪਰ ਅਸੀਂ ਚਾਹੁੰਦੇ ਹਾਂ ਵੀ ਰੋਡਵੇਜ਼ ਇਹ ਚੱਲਦੀ ਰਹੇ, ਪਬਲਿਕ ਦਾ ਅਦਾਰਾ ਹੈ, ਇਹ ਬਿਲਕੁਲ ਚੱਲਣੀ ਚਾਹੀਦੀ ਹੈ। ਸਾਡੇ ਬੱਚੇ ਨੇ, ਸਾਡੀਆਂ ਮਾਤਾ ਨੇ, ਸਾਡੀਆਂ ਭੈਣਾਂ ਨੇ ਜੋ ਸਫ਼ਰ ਸਹੂਲਤ ਫ੍ਰੀ ਕੀਤਾ ਹੈ, ਉਹਦਾ ਆਨੰਦ ਲੈ ਰਹੇ ਨੇ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਕਿਲੋਮੀਟਰ ਸਕੀਮ ਬੱਸਾਂ ਬਿਲਕੁਲ ਬੰਦ ਕੀਤੀਆਂ ਜਾਣ, ਨਵੀਆਂ ਬੱਸਾਂ ਮਹਿਕਮੇ ਦੇ ਵਿੱਚ ਦਸ ਹਜ਼ਾਰ ਬੱਸ ਪਾਈ ਜਾਵੇ ਔਰ ਜਿਹੜੀ ਸਾਡੇ ਪਬਲਿਕ ਨੂੰ ਸਹੂਲਤ ਵਧੀਆ ਤਰੀਕੇ ਤੇ ਮਿਲੇ।
ਕਿਲੋਮੀਟਰ ਸਕੀਮ 'ਚ driver ਤਾਂ ਤੁਹਾਡੇ ਫਿਰ ਤੁਹਾਡਾ ਕੰਮ ਖਤਮ ਹੋ ਜਾਣਾ ਕਿ ਤੁਸੀਂ ਰਹਿਣਾ ਉਹ 'ਚ?
ਦੇਖੋ, driver ਵੀ ਖਤਮ, ਵਰਕਸ਼ਾਪ ਵੀ ਖਤਮ, ਵਰਕਸ਼ਾਪ ਦਾ ਕੰਮ ਵੀ ਖਤਮ ਹੈ, driver ਦਾ ਕੰਮ ਵੀ ਖਤਮ ਹੈ। ਇੱਕ ਮਾਲਕ ਬਾਹਰੋਂ ਕੰਮ ਕਰਾਊਗਾ, ਆਪਦੀ ਮਰਜ਼ੀ ਦਾ ਕੰਮ ਕਰਾਊਗਾ। ਉਹਨੂੰ ਜਿਹੜੀ ਕੇ ਪੀ ਐਲ ਵੀ ਹੈ, ਡੀਜ਼ਲ ਪੈਂਦਾ, ਅਸੀਂ ਪੰਜ ਪਲੱਸ ਕੇ ਪੀ ਐਲ ਦਿੰਦੇ ਆ, ਉਹਨੂੰ ਸਾਢੇ ਚਾਰ ਦੀ ਨਾਲ ਤੇਲ ਦਿੱਤਾ ਜਾ ਰਿਹਾ। ਸਾਨੂੰ ਤਾਂ ਸਮਝ ਨਹੀਂ ਲੱਗ ਰਹੀ ਵੀ ਤੇਲ ਵੀ ਸਰਕਾਰ ਦਾ, ਟਿਕਟ ਵੀ ਸਰਕਾਰ ਦੀ, ਕਨੈਕਟਰ ਵੀ ਸਰਕਾਰ ਦਾ, ਰੂਟ ਵੀ ਸਰਕਾਰ ਦਾ, driver ਮਾਲਕ ਦਾ, ਬੱਸ ਮਾਲਕ ਦੀ, ਪ੍ਰਾਈਵੇਟ ਦੀ।
ਤੇਲ ਸਰਕਾਰ ਨੇ ਦੇਣਾ ਹੈ, driver. ਅੱਛਾ,
ਉਹ ਇਹਨਾਂ ਦੇ ਜਿਹੜੇ ਸਾਡੇ ਹੈੱਡ ਆਫਿਸ ਦੇ ਵਿੱਚ ਹੈ ਜਾਂ ਸਰਕਾਰ ਦੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਦੀਆਂ ਬੱਸਾਂ ਪੈਣੀਆਂ। ਅਸੀਂ ਚਾਹੁੰਦੇ ਹਾਂ ਵੀ ਇੱਕ ਰੋਡਵੇਜ਼ ਦੀ ਆਮ ਜਨਤਾ ਦੀ ਬੱਸ ਪਵੇ, ਸਰਕਾਰ ਦੀ ਬੱਸ ਪਵੇ, ਕਿਸੇ ਪ੍ਰਾਈਵੇਟ ਮਾਲਕ ਦੀ ਬੱਸ ਨਾ ਪਵੇ। ਸਰਕਾਰ ਦੀ ਬੱਸ ਪਊਗੀ, ਅਸੀਂ ਫ੍ਰੀ ਕਰਾਂਗੇ। ਔਰ ਪੰਦਰਾਂ ਸਾਲ ਤੇ ਬਾਅਦ ਉਹ ਫੇਰ ਵੀ ਕੁਆੜ ਦੇ ਵਿੱਚ ਚਾਰ ਪੈਸੇ ਦੇ ਕੇ ਜਾਊਗੀ। ਔਰ ਜੇ ਸੱਤਾਂ ਸਾਲਾਂ ਤੇ ਬਾਅਦ ਪ੍ਰਾਈਵੇਟ ਮਾਲਕ ਆਪਦੀ ਬੱਸ ਲੈ ਜਾਊਗਾ।
ਤੁਸੀਂ ਕਹਿੰਦੇ ਦੋ ਕਰੋੜ ਡੇਢ ਕਰੋੜ ਬੰਦੇ ਨੇ ਜੇਬ 'ਚ ਪਾ ਲੈਣਾ, ਜੇ ਸਰਕਾਰ ਨੂੰ ਫਾਇਦਾ ਫਿਰ ਸਰਕਾਰ ਪਾਉਂਦੀ ਕਿਉਂ ਨਹੀਂ ਆਪਣੀਆਂ ਬੱਸਾਂ? ਇਹ ਇਹ ਮਾਜਰਾ ਕੀ ਆ?
ਇਹ ਸਾਡੇ ਆਹੀ ਤਾਂ ਸਾਡੇ ਸਮਝ ਤੋਂ ਬਾਹਰ ਹੈ। ਜਿਹੜੇ ਸਾਡਾ ਡੀਐਸਟੀ ਪੰਜਾਬ ਹੈ, ਇਹ ਕਿਲੋਮੀਟਰ ਸਕੀਮ ਬੱਸਾਂ ਲੈ ਕੇ ਆ ਰਿਹਾ ਕਿ ਇਹਨਾਂ ਨੂੰ ਖਾਣ ਦਾ ਜਿਹੜਾ ਜਰੀਆ ਹੈ ਉਹ ਕਿਲੋਮੀਟਰ ਸਕੀਮ ਦਾ ਹੈ। ਹੁਣ ਤੁਸੀਂ ਘੱਟ ਤੋਂ ਘੱਟ ਛੇ ਮਹੀਨੇ ਪਹਿਲਾਂ ਇੱਕ ਹੈੱਡ ਆਫਿਸ ਦੇ ਵਿੱਚ ਬੰਦਾ ਫੜਿਆ ਸੀ, ਉੱਚ ਅਧਿਕਾਰੀ ਸੀ, ਜੋ ਇੱਕ ਕਿਲੋਮੀਟਰ ਸਕੀਮ ਵਾਲਿਆਂ ਤੋਂ ਰਿਸ਼ਵਤ ਮੰਗਦਾ ਸੀ। ਉਹ ਸਸਪੈਂਡ ਵੀ ਕਰਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜੋ ਕਰਪਸ਼ਨ ਕਰਦਾ ਉਹਨੂੰ ਸਸਪੈਂਡ ਵੀ ਕਰਿਆ। ਪਰ ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਰੋਡਵੇ ਦੇ ਵਿੱਚ ਰੋਡਵੇ ਦੀਆਂ ਹੀ ਬੱਸਾਂ ਪਾਈਆਂ ਜਾਣ, ਪ੍ਰਾਈਵੇਟ ਬੱਸ ਬਿਲਕੁਲ ਨਾ ਪਾਈ ਜਾਵੇ। ਜਿੰਨਾ ਰੋਡਵੇ ਦੇ ਵਿੱਚ ਕੱਚਾ ਕੰਮ ਆ ਉਹਨੂੰ ਰੈਗੂਲਰ ਕੀਤਾ ਜਾਵੇ, ਨਵੀਆਂ ਬੱਸਾਂ ਪਾਈਆਂ ਜਾਣ। ਔਰ ਜਿਹੜੀ ਇਹ ਸਫ਼ਰ ਸਹੂਲਤ ਫ੍ਰੀ ਵਾਲੀ ਹੈ, ਅਸੀਂ ਨਹੀਂ ਕਹਿੰਦੇ ਮਾੜੀ ਹੈ, ਬਹੁਤ ਵਧੀਆ ਚੀਜ਼ ਹੈ। ਸਾਡੀਆਂ ਮਾਤਾ ਨੇ, ਸਾਡੀਆਂ ਭੈਣਾਂ ਨੇ ਸਫ਼ਰ ਕਰਦੀਆਂ।
ਕਹਿੰਦੇ ਭਾ ਲੜਦੇ ਬਹੁਤ ਆ conductor ਬਾਈ ਜੀ, ਹੁੰਦੀ ਲੜਾਈ?
ਨਹੀਂ ਜੀ ਨਹੀਂ, ਬਿਲਕੁਲ ਕੋਈ ਲੜਾਈ ਨਹੀਂ ਹੁੰਦੀ ਜੀ। ਦੇਖੋ, ਜਿਹੜੀ ਲੜਾਈ ਦਾ ਕਾਰਨ ਹੈ ਉਹ ਇਹ ਸਰਕਾਰ ਹੈਗੀ। ਜਦੋਂ ਹੁਣ ਇੱਕ ਬੱਸ ਦੇ ਵਿੱਚ ਸੌ ਸੌ ਸਵਾਰੀ ਹੋ ਗਈ, ਇੱਕ ਸੌ ਦਸ ਦਸ ਸਵਾਰੀ ਹੋ ਗਈ, ਤਾਂ ਉਹਨੂੰ ਕਿੱਥੇ ਲਾਈਏ, ਕਿੱਥੇ ਚਾੜੀਏ? ਉਹਦੇ
ਤੁਹਾਡੀ ਜਾਨ ਨੂੰ ਸਿਆਪਾ ਮਤਲਬ ਫਿਰ ਸਰਕਾਰ ਨੇ ਪਾਇਆ ਵਾ?
ਬਿਲਕੁਲ ਸਰਕਾਰ ਨੇ ਪਾਇਆ ਬਾਈ। ਜੇ ਗੱਡੀ ਦਸ ਹਜ਼ਾਰ ਕਰ ਦੂਗੀ, ਉਹਦੇ ਵਿੱਚ ਇੱਕ ਤਾਂ ਬੇਰੁਜ਼ਗਾਰੀ ਖਤਮ ਹੁੰਦੀ ਹੈ ਜੀ, ਠੀਕ ਹੈ ਜੀ। ਨੰਬਰ ਦੋ ਤੋਂ ਬਾਅਦ ਜਿਹੜੀਆਂ ਸਵਾਰੀਆਂ ਉਹ ਆਪਣੀਆਂ ਚਾਲੀ ਪੈਂਤੀ ਚਾਲੀ ਪੰਜਾਹ ਸਵਾਰੀਆਂ ਆਰਾਮ ਨਾਲ ਸਫ਼ਰ ਕਰਦੀਆਂ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ ਹੈ,
ਮਤਲਬ ਜੇ ਸਵਾਰੀਆਂ ਹੀ ਪੰਜਾਹ ਬੈਠੇ ਤਾਂ ਰੌਲਾ ਕੋਈ ਨਹੀਂ, ਫਿਰ ਜਦੋਂ ਤੁੰਨ ਕੇ ਲੈ ਕੇ ਜਾਣੀ ਪੈਂਦੀ ਫਿਰ ਸਿਆਪਾ ਛੱਡਦਾ।
ਕੋਈ ਰੌਲਾ ਨਹੀਂ ਹੈਗਾ ਜੀ। ਫਿਰ ਉਹ ਜਿਹੜੀਆਂ ਆਪਸ ਦੇ ਵਿੱਚ ਹੀ ਸਵਾਰੀਆਂ ਨੂੰ ਉਲਝਣਬਾਜ਼ੀ ਪਈ ਰਹਿੰਦੀ ਹੈ, ਕਦੇ ਕਿਸੇ ਦਾ ਪੈਰ ਦੱਬਿਆ ਗਿਆ, ਕਿਸੇ ਦਾ ਬੱਚਾ ਕੁੱਟਿਆ ਗਿਆ, ਉਹ ਚੀਜ਼ ਦੇ ਵਿੱਚ ਹੀ ਨਵਾਂ ਨੁਕਸਾਨ ਉਹਨਾਂ ਦਾ ਆਪਸੀ ਹੁੰਦਾ।
ਕਲਪੇ ਹੋਏ ਲੋਕ ਗੁੱਸਾ ਪੇ conductor ਤੇ ਲਾ ਦਿੰਦੇ।
ਬਿਲਕੁਲ ਜੀ ਬਿਲਕੁਲ।
ਤੇ ਭਾਈ ਹੁਣ ਜੇ ਨਹੀਂ ਇਹ ਕਿਲੋਮੀਟਰ ਸਕੀਮ ਰੁਕਦੀ ਫੇਰ ਅੱਗੇ ਕੀ ਹੋਊਗਾ? ਇਹ ਤੁਸੀਂ ਇਕੱਲੀ ਮੰਗ ਕਰ ਰਹੇ ਹੋ ropar ਜ਼ਿਲ੍ਹੇ ਵਾਲੇ ਜਾਂ ਸਾਰਾ ਪੰਜਾਬ ਕਰਦਾ?
ਪੂਰੇ ਪੰਜਾਬ ਦੀ ਮੰਗ ਹੈ ਜੀ। ਅਗਰ ਕੱਲ੍ਹ ਨੂੰ ਟੈਂਡਰ ਖੁੱਲਣ ਜਾ ਰਿਹਾ, ਅਗਰ ਕੱਲ੍ਹ ਨੂੰ ਇਹ ਟੈਂਡਰ ਨਾ ਰੱਦ ਹੋਇਆ ਤਾਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਹੋਊਗਾ। ਇਹ ਬੱਸਾਂ ਰੱਖੜੀ ਦੇ ਤਿਉਹਾਰ ਤੇ ਅਸੀਂ ਨਹੀਂ ਚਾਹੁੰਦੇ ਵੀ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਸਾਡੀਆਂ ਨੂੰ ਕਿਸੇ ਤਰੀਕੇ ਦੀ ਦਿੱਕਤ ਆਵੇ। ਅਗਰ ਕੱਲ੍ਹ ਨੂੰ ਇਹ ਟੈਂਡਰ ਲੱਗਿਆ ਤਾਂ ਤੁਰੰਤ ਬੱਸਾਂ ਬੰਦ ਹੋ ਜਾਣਗੀਆਂ ਔਰ ਤਿੱਖਾ ਸੰਘਰਸ਼ ਕੀਤਾ ਜਾਊਗਾ।
ਰੱਖੜੀ ਬੰਨਣ ਫਿਰ ਤੇਲ ਫੂਕ ਕੇ ਜਾਣਾ ਪਊਗਾ ਲੋਕਾਂ ਨੂੰ।
ਦੇਖੋ ਜੀ, ਇਹ ਤਾਂ ਪਬਲਿਕ ਨੇ ਦੇਖਣਾ, ਸਰਕਾਰ ਨੇ ਦੇਖਣਾ। ਸਰਕਾਰ ਦੀ ਮਨਸ਼ਾ ਹੋਵੇ, ਸਾਡੀਆਂ ਮਾਤਾ ਭੈਣਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਫ਼ਰ ਸਹੂਲਤ ਕਰਾ ਸਕਦੇ ਆ ਇਹ ਟੈਂਡਰ ਰੱਦ ਕਰਕੇ।
ਬਿਲਕੁਲ। ਸੋ ਇਹ ਮੁਸ਼ਕਲਾਂ ਮੁੱਕਣ ਦਾ ਨਾਂ ਨਹੀਂ ਲੈ ਰਹੀਆਂ। ਇਹ ਕਹਿੰਦੇ ਭਈ ਸਾਡੇ ਗਲ ਇੱਕ ਹੁਣ ਨਵਾਂ ਸਿਆਪਾ ਪੈਣ ਨੂੰ ਤਿਆਰ ਆ। ਕਿਲੋਮੀਟਰ ਸਕੀਮ ਆ ਰਹੀ ਹੈ, ਸਰਕਾਰ ਅਦਾਰੇ ਨੂੰ ਘਾਟੇ ਵਿੱਚ ਲਿਜਾਊਗੀ। ਇਹ ਸਕੀਮ ਲਿਆ ਕੇ ਬੱਸਾਂ ਪ੍ਰਾਈਵੇਟ ਹੋਣਗੀਆਂ, ਲੋਕ ਪੈਸਾ ਕਮਾ ਕੇ ਆਪਣੀਆਂ ਬੱਸਾਂ ਵੀ ਲੈ ਜਾਣਗੇ, ਸਰਕਾਰ ਦੇ ਪੱਲੇ ਬੱਸ ਵੀ ਨਹੀਂ ਰਹਿਣੀ ਤੇ ਇਹ ਜਿਹੜਾ ਅਦਾਰਾ ਹੈ ਉਹ ਵੀ ਬੰਦ ਹੋ ਜਾਊਗਾ, ਵਰਕਸ਼ਾਪਾਂ ਵੀ ਬੰਦ ਹੋ ਜੂਗੀਆਂ ਤੇ ਇਹ ਅਦਾਰਾ ਜਿਹੜਾ ਚੱਲਦਾ ਰਹਿਣਾ ਲੋਕਾਂ ਦੇ ਲਈ ਬਹੁਤ ਜ਼ਰੂਰੀ ਹੈ। ਸੋ ਇਸ ਗੱਲ ਨੂੰ ਲੈ ਕੇ ਜਿੱਥੇ ਵਿਰੋਧ ਕੀਤਾ ਜਾ ਰਿਹਾ ਤਾਂ ਉੱਥੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ ਦੀ ਵੀ ਗੱਲ ਹੈ। ਸੋ ਦੇਖੋ ਤੁਸੀਂ ਕਿ ਸਵਾਰੀਆਂ ਕਿਸ ਤਰ੍ਹਾਂ ਭਰੀਆਂ ਹੋਈਆਂ ਬੱਸ ਦੇ ਵਿੱਚ ਖੜੀਆਂ ਸਵਾਰੀਆਂ ਤੇ ਅਜੇ ਇੱਥੋਂ ਵੀ ਹੋਰ ਸਵਾਰੀਆਂ ਚੜ੍ਹਨੀਆਂ। ਬੱਸ ਪਿੱਛੋਂ ਪਠਾਨਕੋਟ ਤੋਂ ਚੰਡੀਗੜ੍ਹ ਪਠਾਨਕੋਟ ਇਹ ਜਿਹੜਾ ਰੂਟ ਆ ਤੇ ਉਸ ਦੇ ਵਿੱਚ ਬੱਸ ਜਿਹੜੀ ਖੜੀ ਹੈ ਤੇ ਪਰਲੇ ਪਾਸੇ ਜਿਹੜੀ ਬੱਸ ਹੈ ਲੱਗੀ ਹੋਈ ਉਹ ਵੀ ਦੇਖੋ ਭਰ ਕੇ ਤੁਸੀਂ ਨਿਕਲ ਰਹੀ ਹੈ, ਸਵਾਰੀਆਂ ਤਾਕੀਆਂ ਦੇ ਵਿੱਚ ਲਟਕੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਬੱਸ ਤੁੰਨੀ ਪਈ ਹੈ, ਨੱਕੋ ਨੱਕ ਭਰੀ ਪਈ ਹੈ। ਸਰਕਾਰ ਨੇ ਸਫ਼ਰ ਤਾਂ ਜ਼ਰੂਰ ਮੁਫਤ ਕੀਤਾ, ਪਰ ਇਹ ਸਫ਼ਰ ਕਿਸ ਤਰ੍ਹਾਂ ਲੋਕਾਂ ਨੂੰ ਕਰਨਾ ਪੈ ਰਿਹਾ, ਲਟਕ ਕੇ ਕਰਨਾ ਪੈ ਰਿਹਾ ਤੇ ਇਹ ਆਪਣੇ ਆਪ ਦੇ ਵਿੱਚ ਇਸ ਇਸ ਸਕੀਮ ਦੀਆਂ ਜਿਹੜੇ ਹਾਨੀ ਹੈ ਉਹ ਸਾਫ਼ ਨਜ਼ਰ ਆ ਰਹੀ ਹੈ ਤੇ ਇਹਦਾ ਨਤੀਜਾ ਜਿਹੜਾ ਹੈਗਾ ਕੰਡਕਟਰਾਂ ਨੂੰ ਭੁਗਤਣਾ ਪੈ ਰਿਹਾ। ਸੋ ਇਹ ਅੱਡਿਆਂ ਦੇ ਹਾਲ ਆ, ਤੁਸੀਂ ਦੇਖੋ ਕਿ ਭਰੀ ਹੋਈ ਬੱਸ ਦੇ ਵਿੱਚ ਸਵਾਰੀਆਂ ਭਰਨ ਦੀ ਕੋਸ਼ਿਸ਼ ਕਰ ਰਹੀਆਂ। ਸੋ ਇਹ ਸਕੀਮ ਜਿਹੜੀ ਹੋਣੀ ਆਉਂਦੀ ਹੈ ਉਹ ਸਕੀਮ ਆਊਗੀ, ਇਹ ਲੋਕਾਂ ਨੂੰ ਸੰਘਰਸ਼ ਕਰਨਾ ਪਊਗਾ ਜਾਂ ਫਿਰ ਸਰਕਾਰ ਉਹ ਸਕੀਮ ਵਾਪਸ ਲੈ ਕੇ ਇਸ ਅਦਾਰੇ ਨੂੰ ਬਰਕਰਾਰ ਰੱਖੂਗੀ ਤੇ ਅਦਾਰਾ ਲੋਕਾਂ ਦੀ ਸੇਵਾ ਕਰਦਾ ਰਹੂਗਾ। ਹੁੰਦਾ ਕਿ ਇਸ ਦੇ ਉੱਤੇ ਨਜ਼ਰਾਂ ਬਣੀ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.